ਇਲਾਕੇ ਦੇ ਦੋਸਤ ਮਿੱਤਰ, ਰਿਸ਼ਤੇਦਾਰਾਂ, ਉਹਨਾਂ ਦਾ ਧੰਨਵਾਦ ਕਰਦਾ ਮੇਰੇ ਫੋਨ ਤੇ ਕਿੱਤੇ ਦੇ ਪਹੁੰਚੇ ਨੇ। ਧੰਨਵਾਦ।
ਬਸ ਠੀਕ ਹੈ ਜੀ, ਬਹੁਤ ਬਹੁਤ ਇੰਨਾ ਹੀ।
ਪਹਿਲੀ ਵਾਰ ਹੀ ਬੋਲਣਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ। ਇੱਕ ਇੱਕ ਕਦਮ ਚੱਲਿਆ ਸਿਰ ਮੱਥੇ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ, ਭੈਣ ਮਨਪ੍ਰੀਤ ਕੌਰ, ਮਿਲਕ ਫੈਡ ਤੋਂ ਚੇਅਰਮੈਨ ਨਰਿੰਦਰ ਸ਼ੇਰਗਿੱਲ ਜੀ, ਸਤਿੰਦਰ ਚੱਠਾ ਜੀ, ਪ੍ਰਧਾਨ ਸਾਹਿਬ ਜੌਲੀ ਜੀ, ਲੱਖਾ ਅੰਕਲ ਜੀ ਤੇ ਆਮ ਆਦਮੀ ਪਾਰਟੀ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨੀ ਗਰਮੀ ਦੇ ਵਿੱਚ ਇੱਥੇ ਆਏ ਹੋ।
ਮੇਰੇ ਕੋਲ ਬਹੁਤ
ਮੈਂ ਮੰਚ ਤੇ ਬੈਠੀ ਆਪਣੀ ਸਮੁੱਚੀ ਟੀਮ ਦਾ ਤੇ ਧੂਰੀ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਸਾਡਾ ਹੌਸਲਾ ਵਧਾਇਆ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਚੋਣ ਨਿਸ਼ਾਨ ਵੋਟ ਕਿਹਨੂੰ ਪਾਓ?
ਸਾਰੇ ਦੋਸਤ ਮਿੱਤਰ, ਰਿਸ਼ਤੇ
ਸਾਰੀ ਟੀਮ, ਚੇਅਰਮੈਨ ਸਾਹਿਬਾਨ, ਅਹੁਦੇਦਾਰ ਸਾਹਿਬਾਨ ਤੇ ਮੇਰੀ ਧੂਰੀ ਹਲਕੇ ਦੇ ਸਾਰੇ ਵੀਰ, ਬਜ਼ੁਰਗ, ਭੈਣਾਂ, ਮਾਤਾਵਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਬਾਈ ਜੀ ਨੇ ਕਿਹਾ ਕਿ ਦੋ ਹਜ਼ਾਰ ਬਾਈ ਤੋਂ, ਸਾਡਾ ਤਾਂ ਦੋ ਹਜ਼ਾਰ ਚੌਦਾਂ ਤੋਂ ਨਾਲ ਜਿਹੜਾ ਰਿਸ਼ਤਾ ਹੈ ਉਹ ਬਣਿਆ ਹੋਇਆ, ਜਦੋਂ ਤੁਸੀਂ ਨੇ ਬਾਈ ਜੀ ਨੂੰ ਪਹਿਲੀ ਵਾਰ ਐਮਪੀ ਬਣਾਇਆ ਸੀ, ਫਿਰ ਅਗਲੀ ਵਾਰ ਦੋ ਹਜ਼ਾਰ ਉੱਨੀ ਚ ਹੋਰ ਜ਼ਿਆਦਾ ਲੀਡ ਨਾਲ ਮ- ਜਿਤਾਇਆ ਉਹਨਾਂ ਨੂੰ, ਤੇ ਬਾਈ ਚ ਦਾ ਰਿਕਾਰਡ ਹੀ ਤੋੜਦੇ ਸਾਰੇ, ਕਿਉਂਕਿ ਆਪਾਂ ਕਿਸੇ ਬੰਦੇ ਨੂੰ ਪਹਿਲੀ ਵਾਰ ਜਦੋਂ ਪਰਖਦੇ ਹਾਂ ਤਾਂ ਆਪਾਂ ਉਹਦੇ ਤੇ ਬਿਨਾਂ ਕਿਸੇ ਉਹਨੂੰ ਦੇਖੇ ਜਾਂ ਬਿਨਾਂ ਕਿਸੇ ਉਹਦੀ ਕਾਬਲੀਅਤ ਨੂੰ ਦੇਖੇ ਆਪਾਂ ਪਹਿਲੀ ਵਾਰ ਤਾਂ ਹਰ ਇੱਕ ਬੰਦੇ ਤੇ ਭਰੋਸਾ ਕਰ ਲੈਂਦੇ ਹਾਂ, ਪਰ ਜਦੋਂ ਦੂਜੀ ਵਾਰ, ਤੀਜੀ ਵਾਰ ਆਪਾਂ ਕਿਸੇ ਬੰਦੇ ਤੇ ਭਰੋਸਾ ਕਰਦੇ ਹਾਂ ਤਾਂ ਫਿਰ ਆਪਾਂ ਉਹਨੂੰ ਉਹਦੇ 'ਚ ਕੋਈ ਕੁਛ ਨਾ ਕੁਛ ਗੁਣ ਦਿਖਦੇ ਨੇ। ਸੋ ਤੁਸੀਂ ਨੇ ਬਾਈ ਜੀ ਤੇ ਭਰੋਸਾ ਕੀਤਾ ਤੇ ਬਾਈ ਜੀ ਦਾ ਮਾਣ ਵਧਾਇਆ ਸਾਰੀ ਦੁਨੀਆ 'ਚ, ਕਿਉਂਕਿ ਉਹਨਾਂ ਤੋਂ ਨਹੀਂ ਆਇਆ ਗਿਆ।
ਪਾਰਟੀ ਨੂੰ ਪਾ ਕੇ ਸਾਡੇ ਕੈਂਡੀਡੇਟ ਗੁਰਮੀਤ ਸਿੰਘ ਜੀ ਮੀਤ ਹੇਅਰ ਨੂੰ ਇੱਥੋਂ ਜਿਤਾ ਕੇ ਭੇਜਿਓ। ਸਾਨੂੰ ਮਾਣ ਹੈ ਧੂਰੀ ਵਾਲਿਆਂ ਤੇ, ਸਾਨੂੰ ਵਿਸ਼ਵਾਸ ਹੈ ਵੀ ਧੂਰੀ ਸਭ ਤੋਂ ਪਹਿਲੇ ਨੰਬਰ ਤੇ ਆਊਗਾ ਸੰਗਰੂਰ 'ਚ। ਜਦੋਂ ਇੱਥੇ ਵੱਡੇ ਵੱਡੇ
ਜਾ ਰਹੇ ਹੈ ਤੇ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਜੀ, ਜੋ ਕਿ ਇੱਕ ਸਧਾਰਨ ਪਰਿਵਾਰ।